ਪਸ਼ੂ ਨੇ, ਜਾਨਵਰ ਨੇ, ਇਹ ਬੇਜ਼ੁਬਾਨ ਨੇ। ਇਹਨਾਂ ਐਕਸੀਡੈਂਟ ਹੁੰਦਾ ਹੈ, ਇਹਨਾਂ ਦਾ ਵੀ ਜਾਨ ਦਾ ਨੁਕਸਾਨ ਹੁੰਦਾ ਹੈ, ਪਬਲਿਕ ਨੂੰ ਵੀ ਹੁੰਦਾ ਹੈ। ਤਾਂ ਫਿਰ ਇਹਦੇ ਲਈ ਵੀ ਅਸੀਂ ਇੱਕ ਉਪਰਾਲਾ, ਇਹਨਾਂ ਲਈ ਇੱਕ ਰਿਫਲੈਕਟਰ ਕਾਲਰ ਆਉਂਦਾ ਜੋ ਧੁੰਦਾਂ ਦੇ ਮੌਸਮ 'ਚ ਇਹਨਾਂ ਦੇ ਗਲੇ 'ਚ ਪਾਇਆ ਜਾ ਸਕਦਾ। ਅਸੀਂ ਕਿਸੇ ਐਨੀਮਲ ਵਾਲੇ ਐਨਜੀਓ ਨਾਲ ਅਸੀਂ ਆਲਰੇਡੀ ਗੱਲ ਚੱਲ ਰਹੀ ਹੈ ਮੇਰੀ, ਕਿਸੇ ਐਨੀਮਲ ਐਨਜੀਓ ਨਾਲ ਟਾਈ ਅਪ ਕਰਕੇ ਅਸੀਂ ਜਲਦੀ ਤੁਹਾਨੂੰ ਉਹਦੇ 'ਚ ਵੀ ਦੱਸਾਂਗੇ। ਇਹਨਾਂ ਲਈ ਇਹ ਵਾਲਾ ਵੀ ਰਿਫਲੈਕਟਰ ਕਾਲਰ ਵਾਲੀ ਵੀ ਐਕਟੀਵਿਟੀ ਕਰਾਂਗੇ।
ਹਾਂਜੀ। ਬਿਲਕੁਲ, ਪ੍ਰਧਾਨ ਸਾਹਿਬ ਨਾਲ ਨੇ। ਪ੍ਰਧਾਨ, ਇੱਕ ਮਿੰਟ, ਥੋੜਾ ਜਿਹਾ ਦੇ ਦਿਓ ਪ੍ਰਧਾਨ।
ਸਭ ਤੋਂ ਪਹਿਲਾਂ ਤਾਂ ਮੈਂ ਸਟੇਟ ਮੀਡੀਆ ਕਲੱਬ, ਖਾਸ ਕਰ ਜਿਹੜੇ ਜਤਿੰਦਰ ਟੰਡਨ ਜੀ ਨੇ, ਇਹਨਾਂ ਦੇ ਐਫਰਟ ਨਾਲ ਅੱਜ ਅਸੀਂ ਇੱਕ ਰਿਫਲੈਕਟਰ ਟੇਪ ਐਕਟੀਵਿਟੀ ਕੀਤੀ ਹੈ, ਜਿਹਦੇ ਨਾਲ ਜਿਹੜੇ ਵਹੀਕਲਸ ਨੇ ਉਹਨਾਂ ਦੇ ਬੈਕ ਸਾਈਡ ਤੇ ਰਿਫਲੈਕਟਰ ਟੇਪਾਂ ਲਗਾਈਆਂ ਗਈਆਂ, ਜੋ ਕਿ ਧੁੰਦ ਦੇ ਮੌਸਮ 'ਚ ਐਕਸੀਡੈਂਟ ਪ੍ਰੀਵੈਂਟ ਕਰਨ 'ਚ ਬੜੀ ਹੈਲਪਫੁਲ ਨੇ। ਤਾਂ ਮੈਂ ਇਸ ਦੇ ਨਾਲ ਨਾਲ ਸਾਰੇ ਵਹੀਕਲ ਓਨਰਸ ਨੂੰ ਅਪੀਲ ਕਰੂੰਗਾ ਕਿ ਇਹ ਰਿਫਲੈਕਟਰ ਟੇਪ ਜ਼ਰੂਰ ਲਗਾਏ ਜਾਣ, ਖਾਸ ਕਰ ਕਮਰਸ਼ੀਅਲ ਵਹੀਕਲਸ ਤੇ, ਤਾਂ ਕਿ ਧੁੰਦ ਦੇ ਮੌਸਮ 'ਚ ਐਕਸੀਡੈਂਟ ਤੇ ਜਾਨੀ ਮਾਲੀ ਨੁਕਸਾਨ ਘੱਟ ਤੋਂ ਘੱਟ ਹੋਵੇ। ਇਸ ਤੋਂ ਇਲਾਵਾ ਮਾਨਯੋਗ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਇੱਕ ਲੁਧਿਆਣਾ 'ਚ ਹੋਰ ਡਰਾਈਵ ਚੱਲ ਰਹੀ ਹੈ। ਉਹ ਹੈਗੀ red light violation, stop line violation ਅਤੇ ਰੋਂਗ ਸਾਈਡ ਡਰਾਈਵਿੰਗ ਦੇ ਅਗੇਂਸਟ। ਜਿਵੇਂ ਕਿ ਤੁਹਾਨੂੰ ਪਤਾ, ਅਸੀਂ ਲਗਾਤਾਰ ਟ੍ਰੈਫਿਕ ਰੂਲਸ ਨੂੰ ਇੰਪਲੀਮੈਂਟ ਕਰਨ ਲਈ, ਲੋਕਾਂ 'ਚ ਇੱਕ ਅਵੇਅਰਨੈਸ ਪੈਦਾ ਕਰਨ ਲਈ ਲਗਾਤਾਰ ਡਰਾਈਵਸ ਕਰ ਰਹੇ ਹਾਂ। ਕੱਲ੍ਹ ਅਸੀਂ ਰੋਂਗ ਪਾਰਕਿੰਗ ਦੇ ਅਗੇਂਸਟ ਕੀਤੀ ਸੀਗੀ। ਸੇਮ ਵੇ ਅੱਜ ਅਸੀਂ ਨਵੇਂ ਜੋ ਹੈ ਇੱਕ ਥੀਮ ਚੁਣੀ ਹੈ, ਜੋ ਕਿ ਮੈਂ ਤੁਹਾਨੂੰ ਦੱਸੀ ਹੈ ਆਲਰੇਡੀ। ਤਾਂ ਇਸ ਵਿੱਚ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਇਹਦੇ 'ਚ ਟ੍ਰੈਫਿਕ ਰੂਲਸ ਦੀ ਪਾਲਣਾ ਕਰੋ। ਅਸੀਂ ਤੁਹਾਡੇ ਨਾਲ ਹੈ, ਅਸੀਂ ਲਗਾਤਾਰ ਇਹ ਡਰਾਈਵਸ ਕਰਾਂਗੇ। ਸਾਡਾ ਮਕਸਦ ਸਿਰਫ ਚਲਾਨ ਕਰਨਾ ਨਹੀਂ ਹੈ, ਅਸੀਂ ਲੋਕਾਂ ਦੀ ਅਵੇਅਰਨੈਸ ਚਾਹੁੰਦੇ ਹਾਂ।
ਸਰ, ਲੱਗਦਾ ਨਹੀਂ ਜਿੱਦਾਂ ਰੋਡ ਦੇ ਉੱਤੇ ਜਿਹੜੀਆਂ ਅਵੈਧ ਪਾਰਕਿੰਗ ਕੀਤੀ ਜਾਂਦੀ ਹੈ, ਕਿਤੇ ਨਾ ਕਿਤੇ ਦੁਕਾਨਦਾਰਾਂ ਦੀ ਵੀ ਇਹਦੇ ਵਿੱਚ ਖਾਸ ਰੋਲ ਹੁੰਦਾ ਹੈ, ਕਿਉਂਕਿ ਉਹਨਾਂ ਦੇ ਮੂਹਰੇ ਜਗ੍ਹਾ ਨਹੀਂ ਹੁੰਦੀ, ਉਹ ਰੋਡ ਦੇ ਉੱਤੇ ਖੜਾ ਦਿੰਦੇ ਆ।
ਜੋ ਰੋਡ ਦੇ ਉੱਤੇ ਕੋਈ ਵੀ ਵਾਇਲੇਸ਼ਨ ਹੋ ਰਹੀ ਹੈ, ਮੈਂ ਮੰਨਦਾ ਹਾਂ ਕੋਈ ਉਹਦਾ ਇੱਕ ਇੱਕ ਜਣੇ ਤੇ ਬਲੇਮ ਨਹੀਂ ਕਰ ਸਕਦੇ, ਸਾਰੇ ਭਾਗੀਦਾਰ ਨੇ। ਪੁਲਿਸ ਦੀ ਰਿਸਪੌਂਸਿਬਿਲਟੀ ਹੈ ਰੂਲ ਇੰਪਲੀਮੈਂਟ ਕਰਨਾ। ਸੇਮ ਵੇ ਜਿਹੜੇ ਆਪਣੇ ਰੈਜ਼ੀਡੈਂਟ ਨੇ, ਸਿਟੀਜ਼ਨ ਨੇ, ਉਹਨਾਂ ਦੀ ਰਿਸਪੌਂਸਿਬਿਲਟੀ ਹੈ ਰੂਲ ਫੋਲੋ ਕਰਨਾ। ਤਾਂ ਮੈਂ ਕਹੂੰਗਾ ਕਿ ਇਹ ਸਾਰਾ ਰਲ ਮਿਲ ਕੇ ਹੀ ਹੋਣਾ ਹੈ। ਇਹ ਇਕੱਲੇ ਪੁਲਿਸ ਦੇ ਕਰਨ ਨਾਲ ਜਾਂ ਫਿਰ ਇਕੱਲੇ ਲੋਕਾਂ ਤੇ ਬਲੇਮ ਕਰਕੇ ਨਹੀਂ ਹੋਣਾ। ਅਸੀਂ ਵੀ ਆਪਣੀ ਰਿਸਪੌਂਸਿਬਿਲਟੀ ਸਮਝਦੇ ਹਾਂ ਤੇ ਅਸੀਂ ਲੋਕਾਂ ਨੂੰ ਵੀ ਕਹਿੰਦੇ ਹਾਂ ਵੀ ਤੁਸੀਂ ਵੀ ਆਪਣੀ ਰਿਸਪੌਂਸਿਬਿਲਟੀ ਸਮਝੋ। Thank you.